Punjab ਦੇ ਵਿੱਚ ਗੁੰਡਾਗਰਦੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਤੇ ਜੇ ਗੁੰਡਾਗਰਦੀ ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਦੇ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਘਰ ਦੇ ਉੱਪਰ ਇੱਟਾਂ ਰੋੜੇ ਚਲਾਏ ਗਏ, ਪੱਥਰ ਮਾਰੇ ਗਏ ਤੇ ਮੋਟਰਸਾਈਕਲਾਂ ਨੂੰ ਵੀ ਅੱਗ ਲਗਾ ਦਿੱਤੀ ਗਈ ਹੈ। ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ, ਅੰਮ੍ਰਿਤਸਰ ਦਾ ਇਹ ਇਲਾਕਾ ਹੈ ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਜਾਣਕਾਰੀ ਦੇ ਅਨੁਸਾਰ ਇੱਕ ਮਹਿਲਾ ਦੇ ਨਾਲ ਛੇੜਛਾੜ ਦੇ ਮਾਮਲੇ ਤੋਂ ਬਾਅਦ ਹੀ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਜਸਵਿੰਦਰ ਸਿੰਘ ਨਾਂ ਦੇ ਇੱਕ ਸ਼ਖਸ ਦਾ ਇਲਜ਼ਾਮ ਹੈ ਕਿ ਉਸ ਦੀ ਪਤਨੀ ਦੇ ਨਾਲ ਕੁਝ ਲੋਕਾਂ ਦੇ ਵੱਲੋਂ ਛੇੜਛਾੜ ਕੀਤੀ ਜਾਂਦੀ, ਜਿਸ ਤੋਂ ਬਾਅਦ ਉਸਨੇ ਪੁਲਿਸ ਦੇ ਕੋਲ ਇਸ ਸੰਬੰਧੀ ਸ਼ਿਕਾਇਤ ਕੀਤੀ ਤੇ ਉਸ ਤੋਂ ਬਾਅਦ ਹੀ ਤੈਸ਼ ਦੇ ਵਿੱਚ ਆਏ ਇਹਨਾਂ ਲੋਕਾਂ ਦੇ ਵੱਲੋਂ ਮੇਰੇ ਘਰ ਦੇ ਉੱਪਰ ਜਿਹੜੀ ਹੈ ਉਹ ਪੱਥਰ ਚਲਾਏ ਗਏ, ਇੱਟਾਂ ਮਾਰੀਆਂ ਗਈਆਂ। ਇਸ ਦੇ ਨਾਲ ਹੀ ਜੋ ਘਰ ਦੇ ਵਿੱਚ ਖੜੇ ਮੋਟਰਸਾਈਕਲਾਂ ਨੂੰ ਅੱਗ ਲਗਾ ਦਿੱਤੀ ਗਈ। ਤਾਂ ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਦੇ ਪਿੰਡ ਵਿੱਚ ਇੱਕ ਮਹਿਲਾ ਨੂੰ ਛੇੜਛਾੜ ਕਰਨ ਦੇ ਮਾਮਲੇ ਤੇ ਪਤੀ ਨੇ ਜਦੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਤਾਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜਸਵਿੰਦਰ ਸਿੰਘ ਦੇ ਘਰ ਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਜਸਵਿੰਦਰ ਸਿੰਘ ਨੇ ਦੱਸਿਆ ਕਿ ਕਈ ਨੌਜਵਾਨ ਮੁੰਡੇ ਉਸ ਦੇ ਘਰ ਬਾਹਰ ਆਏ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਇੱਟਾਂ ਰੋੜਿਆਂ ਨਾਲ ਭਰੇ ਹੋਏ ਬੋਰੇ ਅਤੇ ਤੇਜ਼ਧਾਰ ਹਥਿਆਰ ਦੇ ਨਾਲ ਭਰੇ ਬੋਰੇ ਸਨ, ਜਿਨ੍ਹਾਂ ਨੇ ਉਹਨਾਂ ਦੇ ਘਰ ਤੇ ਹਮਲਾ ਕੀਤਾ। ਇੰਨਾ ਹੀ ਨਹੀਂ, ਉਸ ਦੇ ਘਰ ਦੇ ਦੋ ਮੋਟਰਸਾਈਕਲਾਂ ਨੂੰ ਅੱਗ ਲਗਾ ਦਿੱਤੀ, ਸਮਾਨ ਦੀ ਭੰਨਤੋੜ ਕੀਤੀ। ਤਾਂ ਆਪਣੀ ਜਾਨ ਨੂੰ ਬਚਾਉਣ ਦੇ ਲਈ ਜਸਵਿੰਦਰ ਸਿੰਘ ਆਪਣੇ ਬੱਚਿਆਂ ਤੇ ਪਤਨੀ ਸਣੇ ਛੱਤ ਤੇ ਚੜ੍ਹ ਗਿਆ, ਜਿੱਥੇ ਉਸਨੇ ਆਪਣੀ ਜਾਨ ਦੀ ਰੱਖਿਆ ਕੀਤੀ। ਉੱਥੇ ਹੀ ਉਸਦਾ ਕਹਿਣਾ ਹੈ ਕਿ ਪਹਿਲਾਂ ਵੀ ਉਹ ਪੁਲਿਸ ਨੂੰ ਸ਼ਿਕਾਇਤ ਦੇ ਚੁੱਕਿਆ ਕਿ ਉਸ ਵਿਅਕਤੀ ਦੇ ਵੱਲੋਂ ਉਸਦੇ ਪਤਨੀ ਨੂੰ ਜਿਹੜਾ ਲਗਾਤਾਰ ਹਰਾਸ ਕੀਤਾ ਜਾ ਰਿਹਾ। ਉਧਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੋਂ ਸਾਂਝੀਆਂ ਕरें, ਕੋਟ ਖਾਲਸਾ ਇਲਾਕੇ ਦੀਆਂ ਇਹ ਤਸਵੀਰਾਂ ਨੇ। ਤਾਂ ਇਸ ਬਾਬਤ ਕੀ ਕੁਝ ਕਹਿਣਾ ਤੁਹਾਨੂੰ ਸੁਣਾਉਂਦੇ ਹਾਂ।
ਗੱਲ ਮੇਰੀ ਵਾਈਫ ਤੋਂ ਹੋਈ ਸੀ। ਇਹ ਮੁੰਡਾ ਟੌਰਚਰ ਕਰਦਾ ਮੇਰੀ ਵਾਈਫ ਨੂੰ ਅਤੇ ਆਪਾਂ ਇੱਕ ਵਾਰੀ ਉਹਦੇ ਘਰ ਜਾ ਕੇ ਸਮਝਾ ਕੇ ਵੀ ਆਏ ਹਾਂ ਉਹਦੇ ਪਿਓ ਨੂੰ ਕਿ ਆਪਣੇ ਮੁੰਡੇ ਨੂੰ ਡੱਕ ਲਓ, ਅਤੇ ਬਾਕੀ ਜੋ ਵੀ ਅਸੀਂ ਆਪਣੀ ਨਾਲ ਦੀ ਨੂੰ ਮੈਂ ਵੀ ਡੱਕਿਆ ਸੀ। ਇੱਧਰੋਂ ਫਿਰ ਆਪਾਂ ਦੂਜੇ ਘਰ ਚਲੇ ਗਏ ਕਿ ਕੱਲ੍ਹ ਨੂੰ ਫੇਰ ਝਗੜਾ ਹੋਣਾ ਵਾ, ਇਹ ਕੰਮ ਨਾ ਹੋਵੇ। ਪਰ ਉਹ ਮੁੰਡਾ ਫੇਰ ਆ ਕੇ ਵਾਈਫ ਨੂੰ ਟੌਰਚਰ ਕਰਦਾ ਸੀ। ਉੱਧਰ ਦੂਸਰੇ ਘਰ ਵੀ ਜਾਂਦਾ ਸੀ, ਉੱਧਰ ਜਾ ਕੇ ਟੌਰਚਰ ਕਰਦਾ ਸੀ। ਇਸ ਕਰਕੇ ਫਿਰ ਅਸੀਂ ਇਹਨਾਂ ਨੂੰ ਬੜਾ ਸਮਝਾਇਆ। ਅਸੀਂ ਰਿਪੋਰਟ ਵੀ ਦੇ ਗਏ, ਦੋ ਮਹੀਨੇ ਤੋਂ ਰਿਪੋਰਟ ਦਿੱਤੀ ਆਪਾਂ ਥਾਣੇ, ਉਹਦੀ ਕੋਈ ਕਾਰਵਾਈ ਨਹੀਂ ਹੋਈ। ਮੇਰੇ ਨਾਲ ਦੀ ਉੱਥੇ ਬਿਆਨ ਵੀ ਦੇ ਕੇ ਆਈ ਥਾਣੇ ਕੋਟ ਖਾਲਸਾ ਚੌਂਕੀ ਵਿੱਚ, ਪਰ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਮੁੰਡੇ 'ਤੇ। ਉਹਨਾਂ ਨੂੰ ਆਖਿਆ ਕਿ ਮੁੰਡਾ ਫੜੋ ਤੁਸੀਂ, ਪਰ ਉਹਨਾਂ ਨੇ ਮੁੰਡਾ, ਉਹ ਕਹਿੰਦੇ ਉਹਦਾ ਪਿਓ ਕਹਿੰਦਾ ਮੁੰਡਾ ਘਰ ਨਹੀਂ ਆ, ਅਤੇ ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ। ਜਾਂ ਕਿਸੇ ਨੂੰ ਚੁੱਕ ਕੇ ਲਿਆਉਣਾ, ਉਹਦੇ ਭਰਾ ਨੂੰ ਚੁੱਕਣ, ਉਹਦੇ ਪਿਓ ਨੂੰ ਚੁੱਕਣ, ਇਹ ਤਾਂ ਉਹਨਾਂ ਦੀ ਜ਼ਿੰਮੇਵਾਰੀ ਨਾ ਪੇਸ਼ ਕਰਨ। ਉਹ ਅੱਗੋਂ ਕਹਿੰਦੇ ਅਸੀਂ ਬੇਦਖਲ ਕੀਤਾ, ਅਤੇ ਬੇਦਖਲ ਕੀਤਾ ਫਿਰ ਘਰੇ ਕੀ ਕਰਨ ਆਉਂਦਾ ਸੀ ਉਹ?
ਪਰਸੋਂ ਕੀ ਗੱਲ ਹੋਈ ਫਿਰ ਰਾਤੀ ਤੁਹਾਡੇ?
ਪਰਸੋਂ ਇਹੋ ਗੱਲ ਹੋਈ ਕਿ ਮੇਰਾ ਬ੍ਰਦਰ ਇੱਧਰ ਸੀ ਛੋਟੇ, ਮੈਂ ਤਾਂ ਚਲੋ ਦੂਜੇ ਘਰ ਸੀ, ਅਤੇ ਇਹਨਾਂ ਨੇ ਇਹੋ ਮੁੰਡਾ ਅੱਗੇ ਦੇ ਅੰਦਰ ਵੜਿਆ ਨਾ ਤਾਏ ਵੱਲ, ਅਤੇ ਇਹਨਾਂ ਨੇ ਇਹੋ ਆਖਿਆ ਕਿ ਸਾਨੂੰ ਮੁੰਡਾ ਦਿਖਾ ਦਿਓ, ਅਸੀਂ ਉਹਨੂੰ ਮਿਲਣਾ ਵਾ। ਅਤੇ ਇਹਦਾ ਤਾਇਆ ਇਹਨਾਂ ਨਾਲ ਬਦਤਮੀਜ਼ੀ ਕਰਨ ਲੱਗ ਪਿਆ, ਤੁਸੀਂ ਕੌਣ ਹੁੰਦੇ ਸਾਡੇ ਘਰ ਆ ਕੇ ਪੁੱਛਣ ਵਾਲੇ ਕਿ ਅਸੀਂ ਮੁੰਡਾ ਦਈਏ ਨਾ ਦਈਏ, ਤੁਹਾਡੇ ਘਰ ਆਉਣ ਵਾਲੇ ਕਿਹੜੇ ਜੀ? ਉਹਦੇ ਜਿਹੜਾ ਤਾਇਆ ਉਹਨੇ ਸ਼ਰਾਬ ਵੀ ਪੀਤੀ। ਫਿਰ ਉਹਨਾਂ ਨਾਲ ਤੂੰ ਮੈਂ ਹੋਈ ਇਹਨਾਂ ਨਾਲ, ਭਰਾ ਸਾਡੇ ਨੂੰ ਗਾਲਾਂ ਗੁਲਾਂ ਕੱਢੀਆਂ, ਤੇ ਫਿਰ ਅਸੀਂ ਚੁੱਪ ਕਰਕੇ, ਮੈਨੂੰ ਫੋਨ ਕੀਤਾ ਇਹਨਾਂ ਨੇ, ਅਸੀਂ ਵੀ ਆਏ ਇੱਥੇ ਮੌਜੂਦ, ਤੇ ਇਹਨਾਂ ਨੇ ਫਿਰ ਫੋਨ ਕੀਤਾ। ਫਿਰ ਅਸੀਂ ਆਖਿਆ ਚੁੱਪ ਕਰੋ, ਕੋਈ ਗੱਲ ਨਹੀਂ, ਤੁਸੀਂ ਨਹੀਂ ਮੁੰਡਾ ਦੇਣਾ। ਫਿਰ ਅਸੀਂ ਚੌਂਕੀ ਚਲ ਗਏ। ਉੱਥੇ ਜਾ ਕੇ ਅਸੀਂ ਉਹਨਾਂ ਨੂੰ ਕਹਿ ਗਏ, ਭਾਜੀ ਸਾਡੀ ਦੋ ਮਹੀਨਿਆਂ ਦਾ ਦਰਖਾਸਤ ਦਿੱਤੀ ਸੀ ਤਾਂ ਸਾਡੀ ਉਹ ਦਰਖਾਸਤ 'ਤੇ ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਉਹ ਫੇਰ ਮੁੰਡੇ ਆਏ ਆ, ਇੱਥੇ ਸ਼ਰੇਆਮ ਘੁੰਮਦਾ ਮੁੰਡਾ, ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ? ਉਹ ਬੰਦੇ ਨੇ ਚੁੱਕਿਆ ਕਿਉਂ ਨਹੀਂ ਆ? ਤੇ ਉਹ ਕਹਿੰਦੇ ਕੋਈ ਨਹੀਂ, ਹੁਣ ਹੈ ਨਹੀਂ ਕੋਈ, ਅਸੀਂ ਸਵੇਰੇ ਦੱਸਾਂਗੇ ਤੁਹਾਨੂੰ। ਉਹਨਾਂ ਕੋਈ ਕਾਰਵਾਈ ਕੋਈ ਕੋਈ ਨਹੀਂ ਆਇਆ ਪੁਲਿਸ ਵਾਲਾ ਨਾ ਉਹਨਾਂ ਕੋਲ। ਤੇ ਮੁੜ ਕੇ ਅਸੀਂ ਘਰੇ ਆਏ ਹਾਂ, ਘਰੇ ਆਏ ਹਾਂ, ਜੇ ਅਸੀਂ ਘਰੇ ਪਹੁੰਚੇ ਹੀ ਹਾਂ, ਆਪਣਾ ਗੇਟ 'ਚ ਖਲੋਤੇ ਹਾਂ, ਇੰਨੇ ਨੂੰ ਮੁੰਡੇ ਉੱਧਰੋਂ ਵੀਹ ਪੰਜੀ ਮੋਟਰਸਾਈਕਲ ਆ ਗਏ। ਮੁੰਡੇ ਦਾਤਰ ਨਾਲ ਪੂਰਾ ਭਰਿਆ ਸੀ ਉਹਨਾਂ, ਤੋੜਾ ਵੱਟੇ ਸਭ ਕੁਝ ਭਰਿਆ ਸੀ।
ਚਾਲੀ ਪੰਜਾਹ, ਮੇਰੇ ਖਿਆਲ ਨਾਲ ਸੱਠ ਕੁ ਮੁੰਡੇ ਹੋਣੇ, ਸਾਰੇ ਮੋਟਰਸਾਈਕਲ ਲੈ ਕੇ ਮਿੰਟੋ ਮਿੰਟ ਸਾਡੇ 'ਤੇ ਚੜ੍ਹਾਈ ਕਰ ਗਏ। ਸਾਡੇ ਕੋਲ ਆਪਣਾ ਗੇਟ ਬੰਦ ਕਰਨ ਜੋਗੀ ਟਾਈਮ ਨਹੀਂ ਹੈਗਾ ਵੀ ਇੰਨਾ ਕੁ ਟਾਈਮ ਨਹੀਂ ਹੈਗਾ ਵੀ ਗੇਟ ਬੰਦ ਕਰ ਲਈਏ। ਅਸੀਂ ਭੱਜ ਕੇ ਦਬਾ ਦਬ ਆਪਣੇ ਕੋਠੇ ਚੜ੍ਹੇ ਹਾਂ, ਆਪਣੇ ਬੱਚੇ ਲੈ ਕੇ, ਫੈਮਿਲੀ ਨੂੰ ਲੈ ਕੇ, ਵੀ ਅਸੀਂ ਬਚ ਜਾਈਏ। ਗੇਟ ਅਸੀਂ ਕੁੰਡਾ ਹੀ ਲੱਗਾ ਵਾ ਅਤੇ ਉਹਨਾਂ ਨੇ ਇੰਨੀ ਕੁ ਵਾਰਦਾਤ ਕੀਤੀ ਹੈ ਵੀ ਕੁੰਡਾ ਤੱਕ ਟੁੱਟ ਗਿਆ, ਵਿੰਗਾ ਹੋ ਗਿਆ। ਮੋਟਰਸਾਈਕਲ ਅੰਦਰ ਲੱਗੇ, ਉਹਨਾਂ ਮੋਟਰਸਾਈਕਲ ਕੱਢ ਕੇ ਬੂਹੇ ਦੇ ਵਿੱਚ ਹੀ ਸਾੜ ਦਿੱਤੇ। ਦੋ ਮੋਟਰਸਾਈਕਲ ਨਵੇਂ ਮੋਟਰਸਾਈਕਲ ਸੀ, ਉਹ ਦੋਵੇਂ ਸਾੜ ਤੇ। ਉਸ ਤੋਂ ਇਲਾਵਾ ਕੀ ਹੋਇਆ ਵਾ, ਇਹਨਾਂ ਨੇ ਕੋਠਿਆਂ 'ਤੇ ਚੜ੍ਹ ਕੇ ਮੁੰਡਿਆਂ ਨੇ ਸਾਰਿਆਂ ਨੇ ਇਹਨਾਂ ਨੇ ਕੀ ਕੀਤਾ, ਤੋੜੇ ਭਰ ਭਰ ਹਥਿਆਰ ਵੀ ਲਿਆਏ ਆ, ਤੋੜੇ ਭਰ ਭਰ ਰੋੜੇ ਵੀ ਲਿਆਏ ਆ, ਜਿਨ੍ਹਾਂ ਨੂੰ ਆਪਾਂ ਪੱਥਰ ਕਹਿ ਦਿੰਦੇ, ਜਿਹੜੇ ਵੀ ਆਪਾਂ ਚਿਪਸ ਵਾਲੇ ਪੱਥਰ ਹੁੰਦੇ ਆ, ਲਾਈਨਾਂ ਤੋਂ ਜਿਹੜੇ ਚੁੱਕੇ ਗਏ, ਇਹਨਾਂ ਨੂੰ ਸਪੈਸ਼ਲ ਲੈ ਕੇ ਆਏ। ਇੰਨਾ ਕੁ ਇਹਨਾਂ ਨੇ ਪੱਥਰ ਰੋੜਾ ਇੰਨਾ ਕੁ ਚਲਾਇਆ ਵਾ ਕਿ ਸਾਡੇ ਸਾਰੇ ਘਰ ਦਾ ਨੁਕਸਾਨ ਹੋ ਗਿਆ। ਜਿਹੜੀ ਅੱਗ ਲਾਈ ਹੈ ਮੋਟਰਸਾਈਕਲਾਂ ਨੂੰ, ਉਹਦੇ ਨਾਲ ਨੁਕਸਾਨ ਇੰਨਾ ਕੁ ਹੋਇਆ ਕਿ ਸਾਰਾ ਘਰ ਜਿਹੜਾ ਨਾ ਦੋ ਮੰਜ਼ਿਲ ਤੱਕ ਕਾਲਾ ਹੋ ਚੁੱਕਾ, ਬਹੁਤ ਜ਼ਿਆਦਾ ਨੁਕਸਾਨ।
ਕੀ ਮਸਲਾ ਕੀ ਹੈ ਤੁਹਾਡਾ ਮੇਨ? ਛੇੜਛਾੜ ਦਾ ਹੀ ਕੀ ਮਸਲਾ?
ਮਸਲਾ ਇਹ ਬਲੈਕਮੇਲਿੰਗ ਦਾ ਸੀ ਕਿ ਸਾਡੀ ਵੱਡੀ ਭਾਬੀ ਉਹਨੂੰ ਬਲੈਕਮੇਲ ਕਰਦਾ।
ਹੂੰ ਹੂੰ
ਅਸੀਂ ਘਰ ਨਹੀਂ ਹੁੰਦੇ ਉਦੋਂ ਕਰਦਾ ਸੀ।
ਹੂੰ
ਸਾਡੀ ਮੌਜੂਦਗੀ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ, ਸਾਨੂੰ ਬਾਅਦ 'ਚ ਪਤਾ ਲੱਗਾ ਜਦੋਂ ਇਹ ਗੱਲ ਬਾਹਰ ਪਹੁੰਚ ਗਈ, ਲੋਕਾਂ ਤੱਕ ਪਹੁੰਚ ਗਈ, ਉਹਨਾਂ ਨੇ ਸਾਨੂੰ ਦੱਸਿਆ ਵੀ ਆਹ ਕੰਮ ਹੋਣ ਡਿਆ ਜੇ।
ਘਰੇ ਅੰਦਰ ਵੜ ਗਿਆ ਸੀ ਮੁੰਡਾ?
ਹਾਂਜੀ, ਅੰਦਰ ਵੜਨ ਤੱਕ ਉਹਨਾਂ ਨੇ ਸ ਉਹ ਉਹੀ ਤੁਹਾਨੂੰ ਦੱਸਿਆ ਕਿ ਅੰਦਰ ਵੜ ਕੇ ਬਲੈਕਮੇਲਿੰਗ ਕਰਕੇ, ਇੱਕ ਵਾਰੀ ਤਾਂ ਬਲੈਕਮੇਲ ਕੀਤਾ, ਅੰਦਰ ਵੜ ਕੇ ਬੜਾ ਕੁਝ ਕੀਤਾ, ਉਹ ਕਹਿੰਦੇ ਅਸੀਂ ਨਹੀਂ ਇਹ ਕੰਮ ਕਰ ਸਕਦੇ।
ਹੂੰ
ਉਸ ਤੋਂ ਬਾਅਦ ਫਿਰ ਦੁਬਾਰਾ ਆਇਆ ਵਾ, ਦੁਬਾਰਾ ਆਇਆ ਕਿ ਇਹਨੂੰ ਪਤਾ ਲੱਗ ਗਿਆ ਇਹਨੇ ਭਾਬੀ ਮੇਰੀ ਨੇ ਵੱਡੀ ਨੇ ਉਦੋਂ ਗੇਟ ਬੰਦ ਕਰ ਲਿਆ। ਉਹਨੇ ਲੈ ਵੀ ਇੰਨੀਆਂ ਕੁ ਲੱਤਾਂ ਮਾਰੀਆਂ ਗੇਟ ਨੂੰ, ਉਦੋਂ ਵੀ ਬਲੈਕਮੇਲਿੰਗ ਕਰਨ ਦੀ ਕੋਸ਼ਿਸ਼ ਕਰਨ ਡਿਆ ਵੀ ਉਹਨੂੰ ਅੰਦਰ ਆਉਣ ਦੇ।
ਇਹ ਅਠਾਈ ਤਰੀਕ ਨੂੰ ਇੱਕ ਇੰਦਰਾ ਕਲੋਨੀ ਦੇ ਵਿੱਚ ਦੋਵਾਂ ਤਰ੍ਹਾਂ ਦਾ ਆਪਸ ਵਿੱਚ ਝਗੜਾ ਹੋਇਆ। ਉਸ ਸੰਬੰਧੀ ਐਫ I R number ਤਿੰਨ ਸੌ ਅਠੱਤੀ ਤੀਹ ਦਾ ਪੱਚੀ ਦਰਜ ਕਰਕੇ ਤੇ ਜਿਹੜੇ ਮੇਨ ਦੋਸ਼ੀ ਉਹਦੇ ਵਿੱਚ ਫੜੇ ਗਏ ਆ। ਦੂਸਰੇ ਪਾਸਿਓਂ ਵੀ ਜਿਹੜਾ ਕ੍ਰਾਸ ਕੇਸ ਦਰਜ ਹੋਇਆ, ਉਹ ਵੀ ਆਪਾਂ ਬੰਦੇ ਜਿਹੜੇ ਆ ਕਾਬੂ ਕਰ ਲਏ।
ਕੀ ਦੱਸਿਆ ਗਿਆ ਸਰ, ਕੋਈ ਅ, ਝਗੜਾ ਵਗੈਰਾ ਕਿਸ ਗੱਲੋਂ ਹੋਇਆ, ਕੋਈ ਪਤਾ ਲੱਗਾ ਜਿੱਦਾਂ?
ਉਹਨਾਂ ਦਾ ਆਪਸੀ ਪੁਰਾਣੀ ਕੋਈ ਰੰਜਿਸ਼ ਚੱਲਦੀ ਸੀ ਲੇਡੀ ਵਗੈਰਾ ਤੋਂ ਲੈ ਕੇ, ਉਸ ਸੰਬੰਧੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ
ਕੋਈ ਮੋਟਰਸਾਈਕਲ ਵੀ ਸੜੇ ਵਿੱਚ?
ਹਾਂ। ਦੋ ਮੋਟਰਸਾਈਕਲ ਹੈਗੇ ਨੇ, ਹੂੰ, ਉਹ ਜੇ ਮੇਨ ਦੋਸ਼ੀ ਉਹ ਆਪਾਂ ਫੜ ਲਿਆ, ਬਾਕੀ ਵੈਸਟ ਕਰ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to india ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।